ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਸਰਦੀਆਂ ਦੇ ਵਿੱਚ ਅਕਸਰ ਹੀ ਆ ਕੇ ਆਪਣੇ ਪਸ਼ੂ ਗਾਈਆਂ ਜਾਂ ਮੱਝਾਂ ਦੁੱਧ ਘਟ ਜਾਂਦੀਆਂ ਹੈਗੀਆਂ, ਨਾਲੇ ਦੁੱਧ ਘਟ ਜਾਂਦਾ, ਨਾਲੇ ਫੈਂਟ ਘਟ ਜਾਂਦੀ ਹੈਗੀ ਆ। ਤੇ ਆਪਾਂ ਜਿਹੜਾ ਤੁਹਾਨੂੰ ਅੱਜ ਫਾਰਮੂਲਾ ਦੱਸਣਾ ਹੈ ਵੀ ਆਪਾਂ ਕਿਵੇਂ ਦੀ ਫੀਡ ਤਿਆਰ ਕਰਨੀ ਹੈ ਜਿਹਦੇ ਨਾਲ ਆਪਣੇ ਗਾਈਆਂ ਜਾਂ ਮੱਝਾਂ ਦੁੱਧ ਵੀ ਨਹੀਂ ਘਟਦੀਆਂ ਤੇ ਫੈਂਟ ਵੀ ਨਹੀਂ ਘਟਦੀ ਹੈਗੀ। ਤੇ ਕਿ ਇੱਕ ਦੋ ਨੁਕਤੇ ਦੱਸਾਂਗੇ ਆਪਾਂ, ਇੱਕ ਹੋਰ ਨੁਕਤਾ ਹੈਗਾ, ਜਿਵੇਂ ਕਿ ਆਪਾਂ ਨੂੰ ਪਤਾ ਹੈਗਾ ਕਿ ਸਰਦੀਆਂ ਦੇ ਵਿੱਚ ਆਪਾਂ ਗਰਮ ਚੀਜ਼ਾਂ ਦਿੰਦੇ ਹੈਗੇ ਆ, ਜਿਵੇਂ ਕਿ ਗੁੜ ਹੋ ਗਿਆ, ਤਾਰਾ ਮੀਰਾ ਹੋ ਗਿਆ, ਬਾਜਰਾ ਹੋ ਗਿਆ। ਇਸ ਤਰ੍ਹਾਂ ਦੀਆਂ ਆਪਾਂ ਗਰਮ ਚੀਜ਼ਾਂ ਦਿੰਦੇ ਹੈਗੇ ਆ ਕਿ ਪਸ਼ੂ ਆਪਣੇ ਨੂੰ ਠੰਡ ਵੀ ਘੱਟ ਲੱਗੇ ਤੇ ਸਰਦੀਆਂ ਦੇ ਵਿੱਚ ਦੁੱਧ ਵੀ ਘਟੇ ਨਾ। ਤੇ ਆਓ ਜਾਣਦੇ ਆਪਾਂ ਕਿਹੜੀ ਚੀਜ਼ ਆਪਾਂ ਨੂੰ ਦੇਣੀ ਚਾਹੀਦੀ ਹੈ, ਕਿਵੇਂ ਦੇਣੀ ਆ ਤੇ ਫੀਡ ਜਿਹੜੀ ਆਪਾਂ ਬਣਾਉਣੀ ਆ ਉਹ ਕਿਵੇਂ ਬਣਾਉਣੀ ਆ, ਕਿੰਨਾ ਕਿੰਨਾ ਸਮਾਨ ਪਾਉਣਾ, ਸਾਰੀ ਕਰਾਂਗੇ ਗੱਲਬਾਤ ਤੇ ਵੀਡੀਓ ਦੇਖੋ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਪ੍ਰੈਸ ਕਰ ਲਿਓ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਪਹਿਲਾਂ ਆਪਾਂ ਕਰਾਂਗੇ ਫੀਡ ਬਾਰੇ ਗੱਲਬਾਤ ਕਿ ਫੀਡ ਦੇ ਵਿੱਚ ਆਪਾਂ ਕੀ ਕੀ ਸਮਾਨ ਪਾਉਣਾ ਤੇ ਇਹਦੇ ਨਾਲ ਪਸ਼ੂ ਆਪਣੇ ਨਾਲ ਤਾਂ ਰਾਜੀ ਰਹਿਣਗੇ ਤੇ ਨਾਲੇ ਦੁੱਧ ਵਧੀਆ ਦੇਣਗੇ ਤੇ ਫੈਂਟ ਵੀ ਨਹੀਂ ਘਟਦੀ ਹੈਗੀ। ਨੰਬਰ 1 ਤੇ ਤਾਂ ਕਿਸਾਨ ਦੋਸਤੋ ਆਪਾਂ ਲੈਣੀ ਆ ਸਰੋਂ ਦੀ ਖਲ। ਸਰੋਂ ਦੀ ਖਲ ਆਪਾਂ ਲੈਣੀ ਹੈਗੀ ਆ 15 ਕਿਲੋ। ਤੁਸੀਂ ਲਿਖਣਾ ਇਹ ਫਾਰਮੂਲਾ, ਲਿਖ ਵੀ ਸਕਦੇ ਹੋ। ਆਪਾਂ ਜਿਹੜੀ ਮਾਰਕੀਟ ਦੇ ਵਿੱਚੋਂ ਫੀਡ ਆਉਂਦੀ ਹੈਗੀ ਆ ਉਹ ਬਿਲਕੁਲ ਵੀ ਨਹੀਂ ਵਰਤਦੇ ਹੈਗੇ ਤੇ ਆਪਾਂ ਦੇਸੀ ਆਪਦੀ ਘਰੇ ਫੀਡ ਤਿਆਰ ਕਰਦੇ ਹੈਗੇ ਆ ਤੇ ਇਹਦੇ ਨਾਲ ਪਸ਼ੂ ਵੀ ਰਾਜੀ ਰਹਿੰਦੇ ਆ ਤੇ ਦੁੱਧ ਵੀ ਵਧੀਆ ਦਿੰਦੇ ਹੈਗੇ ਆ ਤੇ ਸਸਤੀ ਵੀ ਪੈਂਦੀ ਹੈਗੀ ਆ ਮਾਰਕੀਟ ਦੀ ਫੀਡ ਨਾਲੋਂ। ਤੇ ਸਰੋਂ ਦੀ ਖਲ ਲੈਣੀ ਆ 15 ਕਿਲੋ, ਵੜੇਵਿਆਂ ਦੀ ਖਲ ਲੈਣੀ ਆਪਾਂ 5 ਕਿਲੋ, ਸਰੋਂ ਦਾ DOC ਲੈਣਾ ਇਹ ਵੀ 5 ਕਿਲੋ, ਕਣਕ ਆਪਾਂ ਲੈਣੀ ਆ 25 ਕਿਲੋ ਤੇ ਮੱਕੀ ਲੈਣੀ ਆ 20 ਕਿਲੋ, ਕਣਕ ਦਾ ਚੌਕਰ ਲੈਣਾ ਆਪਾਂ 12 ਕਿਲੋ ਤੇ ਛੋਲਿਆਂ ਦਾ ਛਿਲਕਾ ਲੈਣਾ ਆਪਾਂ 10 ਕਿਲੋ ਤੇ ਚੌਲਾਂ ਦੀ ਕਣੀ ਲੈਣੀ ਆਪਾਂ 5 ਕਿਲੋ ਤੇ ਮਿੱਠਾ ਸੋਡਾ ਕਿਲੋ ਤੇ ਮਿਨਰਲ ਮਿਕਸਚਰ ਕਿਲੋ ਤੇ ਨਮਕ ਕਿਲੋ। ਇਹ ਆਪਾਂ ਚੀਜ਼ਾਂ ਪਾਉਣੇ ਹੈਗੇ ਆ ਤੇ ਇਹਦੇ ਨਾਲ ਪਸ਼ੂਆਂ ਦੀ ਸਿਹਤ ਵੀ ਵਧੀਆ ਰਹਿੰਦੀ ਹੈ ਤੇ ਦੁੱਧ ਵੀ ਵਧੀਆ ਦਿੰਦੇ ਆ। ਤੇ ਲਗਭਗ 25-26 ਰੁਪਏ ਕਿਲੋ ਪੈ ਜਾਂਦੀ ਹੈਗੀ ਆ ਫੀਡ। ਤੇ ਜਿਹੜੀ ਆਪਾਂ ਮਾਰਕੀਟ ਦੇ ਵਿੱਚ ਫੀਡ ਲਿਆਉਣੇ ਹੈਗੇ ਆ ਉਹ ਨਾਲੇ ਤਾਂ ਮਹਿੰਗੀ ਪੈਂਦੀ ਆ ਤੇ ਨਾਲੇ ਉਹਦੇ ਵਿੱਚ ਜਿਹੜੀ ਉੱਲੀ ਆਉਂਦੀ ਹੈਗੀ ਆ। ਜਿਵੇਂ ਨੈਸਲੇ ਵਾਲੇ ਡਾਕਟਰ ਆ ਕੇ ਚੈੱਕ ਕਰਕੇ ਜਾਂਦੇ ਆ, ਬਹੁਤ ਭਰਾਵਾਂ ਦੇ ਜਿਹੜੇ ਮਾਰਕੀਟ ਦੇ ਵਿੱਚੋਂ ਲਿਆ ਕੇ ਫੀਡ ਪਾਉਂਦੇ ਹੈਗੇ ਆ ਤੇ ਉਹਨਾਂ ਦੇ ਵਿੱਚ ਉੱਲੀ ਆਉਂਦੀ ਹੈਗੀ ਆ। ਤੇ ਜਿਹੜੀ ਆਪਾਂ ਘਰੇ ਤਿਆਰ ਕਰਦੇ ਹੈਗੇ ਆ ਤੇ ਬਸ ਇੱਕ ਆਪਾਂ ਚੀਜ਼ ਦਾ ਧਿਆਨ ਰੱਖਣਾ, ਜਿਹੜੀ ਕਣਕ ਆ ਉਹ ਵੀ ਸਲਾਬੀ ਨਾ ਹੋਵੇ ਤੇ ਮੱਕੀ ਆ ਜਿਹੜੀ ਇਹ ਵੀ ਸਲਾਬੀ ਨਾ ਹੋਵੇ। ਤੇ ਤੁਸੀਂ ਵਧੀਆ ਮੱਕੀ ਤੇ ਵਧੀਆ ਕਣਕ ਲੈ ਕੇ ਤੁਸੀਂ ਆਪਦੀ ਫੀਡ ਬਣਵਾ ਸਕਦੇ ਹੋ।
ਤੇ ਦੂਜੇ ਨੰਬਰ ਤੇ ਜਿਹੜਾ ਆਪਣਾ ਫਾਰਮੂਲਾ ਹੈਗਾ ਤੇ ਉਹ ਆਪਾਂ ਵਰਤਣਾ, ਜਿਵੇਂ ਕਿ ਆਪਾਂ ਗੁੜ ਦਿੰਨੇ ਹੈਗੇ ਆ ਪਸ਼ੂਆਂ ਨੂੰ, ਤੇ ਉਹ ਲੈ ਲੈਣਾ ਆਪਾਂ ਕਣਕ ਦਾ ਦਲੀਆ, ਸਰਦੀ ਦੇ ਵਿੱਚ ਪਾਉਣਾ ਹੈਗਾ। ਕਣਕ ਦਾ ਦਲੀਆ ਤੁਸੀਂ ਰਿੰਨ ਕੇ ਪੂਰਾ ਉਬਾਲ ਕੇ ਤੇ ਪਾ ਸਕਦੇ ਹੋ ਆਪਣੇ ਪਸ਼ੂ ਨੂੰ, ਤੇ ਨਾਲ ਵਿੱਚ ਉਹਦੇ ਗੁੜ ਵੀ ਐਡ ਕਰ ਸਕਦੇ ਹੋ ਸਵਾਦ ਦੀ ਹਿਸਾਬ ਦੇ ਨਾਲ, ਆਪਣੇ ਆਪਣੇ ਹਿਸਾਬ ਦੇ ਨਾਲ। ਤੇ ਜਿਹੜਾ ਭਰਾ ਕਈ ਸਰ੍ਹੋਂ ਦੀ ਖਲ ਵੀ ਵਰਤਦੇ ਹੈਗੇ ਆ, ਸਰ੍ਹੋਂ ਦੀ ਖਲ ਆਪਾਂ ਅੱਡ ਭਿਉਂ ਕੇ ਤੇ ਬਾਅਦ ਦੇ ਵਿੱਚ ਕਣਕ ਦੇ ਦਲੀਏ ਦੇ ਵਿੱਚ ਵੀ ਐਡ ਕਰਕੇ ਸੰਨੀ ਇਕੱਠੀ ਪਾ ਸਕਦੇ ਹਾਂ ਪਸ਼ੂ ਨੂੰ, ਤੇ ਪਸ਼ੂ ਆਪਣਾ ਵਧੀਆ ਖੁਸ਼ ਹੋ ਕੇ ਖਾਊਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।